ਲੈ ਬਈ, ਆ ਬਣਾਤਾ ਗੋਲ ਝਕਾਰਾ।
ਹਾਂ।
ਮਾਰ ਇਹਦੇ ਸੈਂਟਰ ਚ ਉਰੇ। ਓਏ, ਆ ਕੀ ਕਰਤਾ ਓਏ, ਮੋਢਾ ਪਾੜਤਾ ਤੀ। ਜੇ ਕਿਤੇ ਹੁੰਦਾ ਸੱਚੀ ਮੁੱਚੀ ਦਾ ਤਾਂ ਕਰਤਾ ਤੀ ਉਹੀ ਕੰਮ। ਸਿਖਾ ਲੋ ਇਹਨੂੰ ਨਿਸ਼ਾਨੇਬਾਜ਼ੀ ਕਿੱਥੋਂ ਇਹ।
ਹਾਂ, ਇਹ ਨੇ ਨਿਸ਼ਾਨੇਬਾਜ਼ੀ ਦੇ ਮੁਕਾਬਲੇ। ਪਹਿਲਾ ਇਨਾਮ 1 ਲੱਖ ਰੁਪਈਆ, ਦੂਜਾ ਇਨਾਮ ਮੋਟਰਸਾਈਕਲ ਤੇ ਤੀਜਾ ਇਨਾਮ ਕੱਪੜੇ ਧੋਣ ਵਾਲੀ ਵਾਸ਼ਿੰਗ ਮਸ਼ੀਨ। ਲੈ ਫੇਰ ਪਹਿਲਾ ਇਨਾਮ ਜਿੱਤ ਕੇ 1 ਲੱਖ ਰੁਪਈਆ ਜੇ ਜਿੱਤ ਲਿਆ ਆਪਾਂ ਨੇ, ਘਰੇ ਨੋਟਾਂ ਦੇ ਢੇਰ ਲੱਗ ਜਾਣਗੇ। ਤੇ ਜੇ ਦੂਜਾ ਇਨਾਮ ਜਿੱਤ ਲਿਆ, ਓਏ ਆ ਬਾਪੂ ਕਿੱਦੇ ਦਾ ਕਹੀ ਜਾਂਦਾ, ਮੈਂ ਮੋਟਰਸਾਈਕਲ ਲੈਣਾ, ਮੈਂ ਮੋਟਰਸਾਈਕਲ ਲੈਣਾ। ਨਾਲੇ ਉਹਨੂੰ ਮੋਟਰਸਾਈਕਲ ਲੈ ਦਾਂਗੇ, ਦੇਖੀਂ ਕਿੰਨਾ ਖੁਸ਼ ਹੋਊਗਾ। ਤੇ ਇੱਕ ਆਹ ਮੇਰੇ ਵਾਲੀ ਮਾਂ ਕਹਿੰਦੀ ਰਹਿੰਦੀ ਐ, ਹੱਥਾਂ ਨਾਲ ਕੱਪੜੇ ਧੋ ਕੇ ਤਾਂ ਆਹ ਨਹੁੰ ਜੇ ਟੁੱਟਣ ਜੇ ਲੱਗ ਗਏ, ਨਾਲੇ ਹੱਥ ਖਰਾਬ ਹੁੰਦੇ ਨੇ, ਵੀ ਤੂੰ ਕੱਪੜੇ ਧੋਣ ਵਾਲੀ ਮਸ਼ੀਨ ਦਵਾ। ਤੀਜੇ ਇਨਾਮ ਤਾਂ ਆਪਾਂ ਡਿੱਗਦੇ ਨਹੀਂ ਹੈਗੇ, ਤੀਜਾ ਇਨਾਮ ਤਾਂ ਆਪਣਾ ਪੱਕਾ ਹੀ ਐ। ਜੇ ਵਾਸ਼ਿੰਗ ਮਸ਼ੀਨ ਆ ਗਈ, ਘਰੇ ਆਪਣੀ ਬਹਿ ਜਾ ਬਹਿ ਜਾ ਹੋ ਜੂ। ਕਿੰਨੇ ਦਿਨ ਹੋ ਗਏ ਮੈਨੂੰ ਕਹਿੰਦਿਆਂ ਨੂੰ ਵੀ ਕਦੇ ਇੱਧਰ ਲੰਘ ਜਾਂਦਾ, ਕਦੇ ਇੱਧਰ ਲੰਘ ਜਾਂਦਾ, ਡੱਕਾ ਤੋੜ ਕੇ ਦੂਹਰਾ ਨਹੀਂ ਕਰਦਾ। ਹੁਣ ਦੇਖੀਂ ਤੂੰ, ਜਦੋਂ ਲਾ ਤੇ ਨਾ ਘਰੇ ਨੋਟਾਂ ਦੇ ਢੇਰ, ਇਹ ਤਾਂ ਐਂ ਹੱਥਾਂ ਤੇ ਚੱਕਣਗੇ ਮੈਨੂੰ। ਪਰ ਯਾਰ, ਨਿਸ਼ਾਨੇਬਾਜ਼ੀ ਸਿੱਖੀਏ ਕੀਹਤੋਂ? ਹਾਂ, ਆਪਣੇ ਬਾਈ ਤੋਂ ਸਿੱਖਦੇ ਆਂ, ਉਹਦੇ ਲਵੇ ਚੱਲੀਏ। ਚਲੋ ਜੀ, ਉਹ ਤਾਂ ਸਿਖਾ ਹੀ ਦਊਗਾ, ਉਹਨੇ ਪਹਿਲਾਂ ਬਥੇਰੇ ਨਿਸ਼ਾਨੇ ਲਾਏ ਨੇ।
1, 2, 3 ਅਪ੍ਰੈਲ ਤੋਂ ਮੁਕਾਬਲੇ ਬਾਜ਼ੀਆਂ। ਬੜੇ ਨਿਸ਼ਾਨਾ ਮੁਕਾਬਲੇ।
ਓ ਬਾਈ, ਬਾਈ ਯਾਰ, ਮੈਨੂੰ ਤਾਂ ਨਿਸ਼ਾਨਾ ਲਾਉਣਾ ਸਿਖਾ ਯਾਰ।
ਨਿਸ਼ਾਨਾ ਲਾਉਣਾ?
ਹਾਂ।
ਅੱਛਾ।
ਆ ਦੇਖ, ਆ ਮੈਨੂੰ ਮਸ਼ਹੂਰੀ ਡਿੱਗੀ ਥਈ ਸੀ।
ਹਾਂ।
ਇਹ ਤੇ ਲਿਖਿਆ ਹੋਇਆ ਹੈਗਾ।
ਹਾਂ, ਆਹੀ ਤਾਂ ਨਹੀਂ ਕਿਤੇ ਆ ਮੈਂ ਵੀ ਪੜ੍ਹੀ ਜਾਨਾ, 1, 2, 3 ਅਪ੍ਰੈਲ ਇਹੀ ਖਬਰ ਏ ਤੇ ਅਖਬਾਰ ਤੇ।
ਓਏ ਤਾਂ ਆਹੀ ਹੈ। ਹਾਂ।
ਇਹ ਤਾਂ ਇਨਾਮ ਵੀ ਖਾਸਾ ਤਕੜਾ ਦੱਸਿਆ ਹੋਇਆ ਤੇ।
ਔਰ ਆ ਦੇਖ, ਪਹਿਲਾ ਇਨਾਮ 1 ਲੱਖ।
ਹਾਂ।
ਦੂਜਾ ਇਨਾਮ ਮੋਟਰਸਾਈਕਲ।
ਹਾਂ।
ਤੀਜਾ ਇਨਾਮ ਵਾਸ਼ਿੰਗ ਮਸ਼ੀਨ ਕੱਪੜੇ ਧੋਣ ਵਾਲੀ।
ਹਾਂ।
ਲੈ ਮੈਂ ਤੈਨੂੰ ਐਂ ਕਹਿੰਦਾ ਸੀ।
ਆ ਹੁਣ ਚੀਮਿਆਂ ਦਾ ਮੇਲਾ ਨਹੀਂ ਲੰਘ ਕੇ ਹਟਿਆ, 15, 16, 17 ਮਾਰਚ ਦਾ?
ਹਾਂ।
ਉੱਥੇ ਗਿਆ ਮੈਂ।
ਹਾਂ।
ਉੱਥੇ ਜਦੋਂ ਬੁਲਬੁਲੇ ਜਿਹੇ ਨਾਲ, ਉਹ ਬੰਦੂਕ ਜਿਹੇ ਨਾਲ ਨਹੀਂ ਭੰਨਦੇ ਹੁੰਦੇ ਬੁਲਬੁਲੇ ਜਿਹੇ?
ਹਾਂ।
ਬਾਈ ਮੈਂ ਉੱਥੇ ਵਗ ਗਿਆ।
ਉਹ ਤਾਂ ਫਿਰ ਤਾਂ ਭੰਨ ਤੇ ਆਉਣਗੇ ਸਾਰੇ।
ਉਹ ਕਿੱਥੇ ਯਾਰ, ਉਹ ਮੈਥੋਂ ਤਾਂ ਪਰਾਂ ਉਰਾਂ ਹੀ ਲੱਗੀ ਗਏ ਨੇ, ਬੁਲਬੁਲਾ ਤਾਂ ਇੱਕ ਵੀ ਨਹੀਂ ਫੁੱਟਿਆ।
ਉਹ ਵਾਹ, ਉਹ ਜਾ ਯਾਰ, ਵੱਡਾ ਅਰਜਨ।
ਉਹ ਤਾਂ ਹੀ ਤਾਂ ਹੁਣ ਮੈਂ ਤੇਰੇ ਲਵੇ ਆਇਆ।
ਹਾਂ।
ਵੀ ਤੂੰ ਸਿਖਾ ਮੈਨੂੰ ਨਿਸ਼ਾਨੇਬਾਜ਼ੀ।
ਮੇਰੇ ਲਵੇ ਫਿਰ ਕੋਈ ਪਿਸਤੌਲ ਪਸਤੂਲ ਤਾਂ ਹੈ ਨਹੀਂ, ਨਾ ਮੇਰੇ ਲਵੇ ਹੈਗੀ ਆ ਬੰਦੂਕ ਕੋਈ।
ਉਹ ਯਾਰ, ਆ ਇੰਨਾ ਇਹੋ ਜਿਹਾ ਕੁਛ ਤਾਂ ਰੱਖਿਆ ਕਰ, ਕਿੰਨੇ ਤਾਂ ਤੂੰ ਆਪਦੇ ਟਾਈਮ ਤੇ ਨਿਸ਼ਾਨੇ ਲਾਏ ਨੇ।
ਉਹ ਹੁਣ ਤਾਂ ਮੇਰਾ ਸਾਂਭਿਆ ਪਿਆ ਸਮਾਨ ਉਹ। ਚੱਲ ਹੁਣ ਮੈਂ ਤੈਨੂੰ ਇੱਕ ਉਹ ਦੇ ਦੇਣਾ ਸੇਧ ਜੀ ਕਰਨ ਵਾਸਤੇ।
ਹਾਂ।
ਵੀ ਤੈਨੂੰ ਗਿਆਨ ਜਿਹਾ ਦੇ ਦੇਣਾ।
ਹੱਥ ਜਿਹਾ ਟਕਿਆ ਦੇ ਕੇ।
ਹਾਂ, ਫਿਰ ਮੈਨੂੰ ਤਾਂ ਦੇ ਦੇਂਗਾ ਕੁਛ ਉਹ ਚੋਂ?
ਹਾਂ ਹਾਂ, ਤੈਨੂੰ ਚੌਥਾ ਹਿੱਸਾ ਦੇ ਦੂੰ।
ਆਹੋ, ਕਿਤੇ ਊਂ ਹੀ ਨਾ ਜਿੱਤ ਕੇ ਊਂ ਹੀ ਆਪਦੀ ਬੈਠਕ ਭਰ ਲੈ ਮੈਨੂੰ।
ਨਾ ਨਾ,
ਮੈਥੋਂ ਗਿਆਨ ਹੀ ਲੈ ਜੇ। ਚੱਲ ਚੱਲ, ਮੈਂ ਤੈਨੂੰ ਫਿਰ ਐਂ ਕਰ।
ਗਿਆਨ ਤਾਂ ਊਂ ਵੀ ਫ੍ਰੀ ਚ ਦੇਣਾ ਚਾਹੀਦਾ ਮੇਰੇ ਨਾਲ। ਚੱਲ ਚੱਲ ਚੱਲ।
ਹਾਂ, ਆ ਜਾ ਫਿਰ, ਟਾਈਮ ਨਾ ਲਾ, ਮੈਂ ਫਿਰ ਕੰਮ ਜਾਣਾ।
ਚੱਲ।
ਲੈ, ਉਰੇ ਖੜ। ਮੇਰੇ ਲਵੇ ਦੇਖ ਨਾ ਪਿਸਤੌਲ ਨਾ ਬੰਦੂਕ, ਤੈਨੂੰ ਇੱਕ ਉਦਾਹਰਨ ਦਿੰਨਾ ਮੈਂ, ਉਹਦੀ ਸੇਧ ਤੇ ਸਿਖਾਉਂਗਾ।
ਚੰਗਾ।
ਠੀਕ ਹੈ?
ਠੀਕ ਹੈ।
ਇਹ ਆ ਤਾਂ ਤੂੰ ਬੰਨ੍ਹ, ਇਹ ਸਮਝ ਲੈ ਵੀ ਉਹ ਤੀਰਾਂ ਵਾਲਾ ਇਹ।
ਅੱਛਾ।
ਹਾਂ, ਇਹ ਤਾਂ ਤੂੰ ਇੱਥੇ ਪਾ, ਇਹ ਐਂ ਹੋ। ਇਹ ਰਾਣੀ ਲਕਸ਼ਮੀ ਬਾਈ ਵਾਂਗੂ।
ਉਹ ਝਾਂਸੀ ਦੀ ਰਾਣੀ।
ਹਾਂ, ਝਾਂਸੀ ਦੀ ਰਾਣੀ ਬਣ ਗਿਆ। ਉਹ ਤਾਂ ਫੀਮੇਲ ਤੀ, ਉਹਦਾ ਤਾਂ ਮਗਰ ਮੁੰਡਾ ਤੀਗਾ ਐਂ ਬੰਨ੍ਹਿਆ ਹੋਇਆ।
ਹਾਂ।
ਤੇਰੇ ਸਮਝ ਲੈ ਵੀ ਤੂੰ ਮੇਲ ਐ।
ਹਾਂ।
ਤੂੰ ਜੈਂਟਸ ਐ, ਤੇਰੇ ਮੁੰਡੇ ਦੀ ਜਗ੍ਹਾ ਤੇ ਆਹ ਬਾਲਟੀ ਰੱਖਤੀ।
ਅੱਛਾ।
ਹਾਂ, ਆਹ ਤੀਰਾਂ ਦੀ ਆ ਗਈ ਪੋਟਲੀ।
ਉੱਥੇ ਮੈਨੂੰ ਜਵਾਕ ਦੇਣਗੇ ਮਗਰ ਟੰਗਣ?
ਤੇ ਠੀਕ ਹੈ, ਤੇ ਆਹ ਹੋ ਗਿਆ ਤੇਰਾ, ਆਹ ਸਮਝ ਲੈ ਤੇਰਾ ਤੀਰ ਕਮਾਨ ਹੈ।
ਛੱਜ?
ਹਾਂ।
ਭਰਾਵਾ, ਕੁਛ ਤਾਂ ਹੋਊ, ਤੂੰ ਤਾਂ ਜੁਗਾੜ ਜੀ ਲਾਈ
ਤੈਨੂੰ ਮੈਂ ਨਿਸ਼ਾਨਾ ਸਿਖਾਊਂ। ਇਹ ਐਂ ਕਰਕੇ ਨਾ, ਇਹ ਸਿੱਧਾ।
ਹਾਂ।
ਐਂ ਕਰਕੇ।
ਹਾਂ।
ਤੇ ਉਹ ਉੱਥੇ ਮੈਂ, ਆਹ ਫੜੀਂ ਮਾੜਾ ਜਿਹਾ, ਆਹ ਫੜ ਲੈ। ਇਹ ਇੱਥੇ ਮੈਂ ਬਣਾਉਂਗਾ ਗੋਲ ਕਮੰਡਲ।
ਇਹ ਤਾਂ ਪਤੰਦਰਾ ਤੂੰ ਜੂਸ ਦੀਆਂ ਪਾਈਪਾਂ ਹੀ ਚੱਕੀ ਫਿਰਦਾ ਹੈ।
ਆਹ ਬਣਾਉਂਗਾ ਮੈਂ ਗੋਲ ਕਮੰਡਲ।
ਅੱਛਾ।
ਠੀਕ ਹੈ?
ਹਾਂ।
ਜਦੋਂ ਇੱਥੇ ਗੋਲ ਕਮੰਡਲ ਬਣਾਤਾ, ਤੇ ਇੱਥੋਂ ਤਾਂ ਐਂ ਸਿੱਧਾ ਰੱਖਣਾ ਇਹ।
ਹਾਂ। ਅੱਛਾ।
ਐਂ ਜਮਾ ਸਿੱਧਾ।
ਅੱਛਾ।
ਉਹ ਉੱਥੇ ਗੋਲ ਕਮੰਡਲ ਕੋਲੇ, ਡਬਲਯੂ ਬਣ ਜੂ।
ਹਾਂ, ਠੀਕ ਹੈ।
ਜਿਹੜਾ ਡਬਲਯੂ ਬਣ ਗਿਆ, ਉਹਦੇ ਆਹ ਸੈਂਟਰ ਦੇ ਵਿੱਚ, ਸਿੱਧਾ ਦਾ ਤੀਰ ਗੱਡਣਾ ਹੈ।
ਹਾਂ, ਠੀਕ ਹੈ।
ਸਮਝ ਲੈ ਤੂੰ ਸਿੱਖ ਗਿਆ।
ਠੀਕ ਹੈ।
ਠੀਕ ਹੈ, ਲੈ ਐਂ ਕਰ ਬਈ। ਇਹਨੂੰ ਤਾਂ ਇੱਥੋਂ ਐਂ ਸਿੰਨ ਲੈ ਇੱਧਰ।
ਅੱਛਾ।
ਸਿੰਨ ਲਿਆ?
ਹਾਂ।
ਠੀਕ ਹੈ?
ਹਾਂ।
ਤੇ ਆਹ ਲੱਤ ਕਰ ਲੈ ਇੱਧਰ ਜੇ ਹੋ ਜਾ ਮਾੜਾ ਜਿਹਾ। ਆਹ ਲੱਤ ਕਰ ਲੈ ਉੱਚੇ ਚ, ਆਹ ਨੀਵੇਂ ਚ।
ਠੀਕ ਹੈ।
ਤੇ ਉੱਥੇ ਮੈਂ ਗੋਲ ਚਕਾਰਾ ਬਣਾਊਂ।
ਠੀਕ ਹੈ।
ਜਦੋਂ ਗੋਲ ਚਕਾਰਾ ਬਣਾਤਾ, ਤੈਨੂੰ ਉਹਦੇ ਵਿੱਚ ਦੀ ਇਧਰੋਂ ਸਿੱਧਾ ਕਰਕੇ ਡਬਲਯੂ ਦੀ ਗਿਆ।
ਹਾਂ।
ਉਹਦੇ ਸੈਂਟਰ 'ਚ ਮਾਰੀਂ ਤੀਰ।
ਠੀਕ ਹੈ।
ਜਦੋਂ ਵੱਜਿਆ, ਸਿੱਖ ਗਿਆ ਬਸ।
ਠੀਕ ਹੈ।
ਹਾਂ, ਇਹ ਲੈ ਬਈ।
ਤੂੰ ਮੈਨੂੰ ਬਸ ਕਹੀ ਦੀਂ ਵੀ ਮਾਰ, ਉਹਦੀ ਮਾਰੂ ਮੈਂ।
ਲੈ ਬਈ, ਆ ਬਣਾਤਾ ਗੋਲ ਚਕਾਰਾ।
ਹਾਂ।
ਮਾਰ ਇਹਦੇ ਸੈਂਟਰ ਚ ਉਰੇ। ਓਏ ਆ ਕੀ ਕਰਤਾ ਓਏ, ਮੋਢਾ ਪਾੜਤਾ ਤੀ ਜੇ ਕਿਤੇ ਹੁੰਦਾ ਸੱਚੀ ਮਿੱਚੀ ਦਾ, ਤੈਂ ਤਾਂ ਕਰਤਾ ਤੀ ਉਹੀ ਕੰਮ, ਸਿਖਾ ਲੋ ਇਹਨੂੰ ਨਿਸ਼ਾਨੇਬਾਜ਼ੀ। ਕਿੱਥੋਂ ਇਹ?